ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ 6 ਕਲੀਆਂ ਵਾਲੇ ਸੂਟ ਦੀ ਕਟਾਈ। ਤੇ ਪਹਿਲਾਂ ਇਹ ਕੱਪੜਾ ਆਪਣਾ ਜਿਵੇਂ ਡਬਲ ਫੋਲਡ ਹੈ ਤੇ ਹੁਣ ਆਪਾਂ ਫੋਰ ਫੋਲਡ ਕਰ ਲਿਆ। ਇਹ ਆਪਣੇ ਕੋਲੇ ਕੱਪੜਾ ਕਮੀਜ਼ ਦੀ ਲੈਂਥ ਜਿੰਨਾ ਹੀ ਹੈਗਾ ਤੇ ਜਿਹੜੀ ਬਾਂਹ ਉਹ ਆਪਾਂ ਸਾਈਡ ਤੋਂ ਕੱਢਾਂਗੇ। ਤੇ ਇਸ ਤਰ੍ਹਾਂ ਆਪਾਂ ਜਿਹੜੀ ਬਾਂਹ ਜੋਗਾ ਕੱਪੜਾ ਛੱਡ ਕੇ ਤੇ ਇਹਨੂੰ ਫੋਰ ਫੋਲਡ ਕਰ ਲੈਣਾ। ਸਾਰੇ ਕੱਪੜੇ ਨੂੰ ਆਪਾਂ ਸੈੱਟ ਕਰਕੇ ਰੱਖ ਲੈਣਾ। ਤੇ ਇਹ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਤੀਰਾ ਕਿੰਨਾ ਲੈਣਾ ਇਹਦੇ 'ਚ ਤੇ ਕਿੰਨੇ ਤੀਕਰ ਆਪਾਂ ਇਹਦੀ ਸਿੱਧੀ ਕਾਟ ਪਾਉਣੀ ਹੈ। ਹੁਣ ਆਪਾਂ ਸਾਰਾ ਕੱਪੜਾ ਸੈੱਟ ਕਰਕੇ ਰੱਖ ਲਿਆ ਤੇ ਇਹਦਾ ਆਪਾਂ ਤੀਰਾ ਕਿਸ ਹਿਸਾਬ ਨਾਲ ਲੈਣਾ। ਜਿੰਨਾ ਆਪਾਂ ਤੀਰਾ ਕਮੀਜ਼ ਦਾ ਰੱਖਣਾ ਹੈ, ਇਹ ਆਪਾਂ ਬੈਨ ਵਾਲਾ ਕਮੀਜ਼ ਬਣਾਵਾਂਗੇ। ਬੈਨ ਵਾਲੇ ਕਮੀਜ਼ ਦਾ ਤੀਰਾ ਆਪਾਂ 8 ਇੰਚ ਇਹਨਾਂ ਦਾ ਰੱਖਣਾ ਹੈ। ਇਹ ਹੈਵੀ ਨਾਪ ਦਾ ਸੂਟ ਹੈ ਤੇ ਫਿਰ ਇਹਦੇ ਹਿਸਾਬ ਨਾਲ ਆਪਾਂ ਇਹ 4 ਇੰਚ ਦਾ ਕੱਢਾਂਗੇ। ਜਿਵੇਂ ਕਿ ਆਪਾਂ 8 ਇੰਚ ਤੀਰਾ ਰੱਖਦੇ ਹਾਂ ਤੇ ਉਹਦਾ 4 ਇੰਚ ਆਪਾਂ ਕੱਢ ਕੇ ਰੱਖਾਂਗੇ ਤੇ ਅੱਧਾ ਇੰਚ ਐਕਸਟਰਾ ਰੱਖ ਲਿਆ ਆਪਾਂ। ਤੇ ਨੀਚੇ ਨੂੰ ਆਪਾਂ 17 ਇੰਚ ਦਾ ਇੱਕ ਨਿਸ਼ਾਨ ਲਗਾ ਕੇ ਤੇ ਇਹਨੂੰ ਆਪਾਂ ਸਿੱਧਾ ਨਿਸ਼ਾਨ ਕਰ ਲਾਂਗੇ। ਇਸ ਤਰ੍ਹਾਂ 17 ਤੱਕ ਆਪਾਂ। ਤੇ ਨੀਚੋਂ ਜਿਹੜਾ ਆਪਾਂ ਘੇਰਾ ਫੋਲਡ ਕੀਤਾ ਹੈ ਤੇ ਉਹ ਸਾਰਾ ਜਿੰਨਾ ਵੀ ਘੇਰਾ ਆਪਾਂ ਰੱਖਿਆ ਸੂਟ ਦਾ, ਉਹਦੇ 'ਚੋਂ ਅੱਧ ਕਰ ਲੈਣਾ ਆਪਾਂ ਤੇ ਅੱਧ ਦੇ ਨਿਸ਼ਾਨ ਲਗਾ ਲੈਣਾ ਇੱਕ। ਜੇ ਆਪਾਂ ਜਿਵੇਂ ਵੱਧ ਕੱਪੜਾ ਹੈ ਤੇ ਵੱਧ ਦਾ ਵੀ ਅੱਧ ਹੀ ਕਰਨਾ, ਜਿੰਨਾ ਵੀ ਆਪਣੇ ਕੋਲ ਕੱਪੜਾ ਉਹਦਾ ਅੱਧ ਕਰਕੇ ਤੇ ਇਸ ਤਰ੍ਹਾਂ ਆਪਾਂ ਤਿਰਛਾ ਤਿਰਛਾ ਨਿਸ਼ਾਨ ਲਗਾ ਲੈਣਾ 17 ਇੰਚ ਤੀਕਰ। ਇਹ 17 ਇੰਚ ਤੀਕਰ ਆਪਾਂ ਨਾਪ ਹਰੇਕ ਨਾਪ ਦਾ ਇੱਥੋਂ ਤੀਕਰ ਹੀ ਲਾਉਣਾ, ਚਾਹੇ ਹੈਵੀ ਨਾਪ ਹੋਵੇ ਤੇ ਚਾਹੇ ਘੱਟ ਵਾਲਾ, ਲਗਭਗ 17 ਇੰਚ ਹੀ ਆਪਾਂ ਰੱਖਣਾ ਇਹ ਨਿਸ਼ਾਨ। ਤੇ ਹੁਣ ਆਪਾਂ ਇਹਦੀ ਕਟਾਈ ਕਰ ਲਾਂਗੇ। ਉੱਪਰੋਂ ਆਪਾਂ ਉਸੇ ਤਰ੍ਹਾਂ ਸਿੱਧੀ ਲਿਆਵਾਂਗੇ 17 ਇੰਚ ਤੱਕ। ਜਿਵੇਂ ਜਿਵੇਂ ਨਿਸ਼ਾਨ ਲਗਾਇਆ ਆਪਾਂ ਉਸੇ ਹਿਸਾਬ ਨਾਲ ਇਹ ਕਟਿੰਗ ਕਰਾਂਗੇ। ਇਹਨੂੰ ਆਪਾਂ ਸਾਈਡ ਨੂੰ ਕਰਕੇ ਜਿਹੜਾ ਬਾਹਾਂ ਦਾ ਕੱਪੜਾ ਉਹ ਆਪਾਂ ਫਿਰ ਅਲੱਗ ਲਾ ਲਾਂਗੇ।
ਇਸ ਕੱਪੜੇ ਨੂੰ ਆਪਾਂ cutting ਕਰ ਦਿਆਂਗੇ ਜਿਹੜਾ ਬਾਂਹ ਵਾਸਤੇ ਆਪਾਂ ਕੱਪੜਾ ਛੱਡਿਆ। ਜੇ ਆਪਣੇ ਕੋਲੇ ਬਾਂਹ ਵਾਸਤੇ ਕੱਪੜਾ ਐਕਸਟਰਾ ਹੋਵੇ ਤੇ ਫਿਰ ਆਪਾਂ ਇਹਨੂੰ ਸਾਰੇ ਨੂੰ ਵੀ ਫੋਲਡ ਕਰਕੇ ਰੱਖ ਸਕਦੇ ਹਾਂ ਵੀ ਘੇਰਾ ਇਹਦਾ ਫਿਰ ਵੱਧ ਸਕਦਾ। ਪਰ ਆਪਣੇ ਕੋਲੇ ਕੱਪੜਾ ਇਹ ਜਿਵੇਂ ਸੀ, ਇਕੱਲੀ ਇੱਕ ਸ਼ਰਟ ਦਾ ਹੀ ਸੀਗਾ। ਹੁਣ ਇਹਨੂੰ ਆਪਾਂ ਪਲਟਾ ਕੇ ਰੱਖ ਲਾਂਗੇ। ਸਿੱਧੀ ਸਾਈਡ ਹੈ ਜਿਹੜੀ, ਉਹਨੂੰ ਆਪਾਂ ਉਹਦੇ ਨਾਲ ਅਟੈਚ ਕਰਾਂਗੇ। ਜਿਹੜੀ ਰੇਬ ਵਾਲੀ ਹੈ ਉਹਨੂੰ ਆਪਾਂ ਬਾਹਰਲੀ ਸਾਈਡ ਕਰਾਂਗੇ। ਇਸ ਤਰ੍ਹਾਂ ਆਪਾਂ ਮਿਲਾ ਕੇ ਰੱਖ ਲੈਣੀ ਸਾਰੀ। ਹੁਣ ਆਪਾਂ ਜਿਹੜਾ ਸੈਂਟਰ ਵਾਲਾ ਤੇ ਇਹਨੂੰ ਆਪਾਂ ਇੱਥੇ ਪੈਨ ਵੀ ਲਾ ਸਕਦੇ ਹਾਂ ਵੀ ਆਪਣਾ ਇਹ ਹਿੱਲੇ ਨਾ, ਕਿਉਂਕਿ ਆਪਾਂ ਤੀਰੇ ਦਾ ਨਿਸ਼ਾਨ ਤੇ ਸਾਰਾ ਫਿਟਿੰਗ ਦੇ ਨਿਸ਼ਾਨ ਲਗਾਉਣੇ ਆ। ਤੇ ਆਪਾਂ ਇਹਨੂੰ ਥੋੜ੍ਹੀ ਸਿਲਾਈ ਉੱਪਰ ਚੜ੍ਹਾ ਕੇ ਜਿੰਨੀ ਆਪਣੀ ਸਿਲਾਈ ਦੇ ਵਿੱਚ ਇਹ ਪਲੋਈਆਂ ਵਾਲੀ ਸਿਲਾਈ ਦੇ ਵਿੱਚ ਕੱਪੜਾ ਆਉਣਾ, ਉਹਨੂੰ ਆਪਾਂ ਵਿੱਚ ਕਰਕੇ ਤੇ ਅਟੈਚ ਕਰ ਲਾਂਗੇ ਇਹਦੇ ਨਾਲ, ਪੈਨ ਦੇ ਨਾਲ। ਇਸ ਤਰ੍ਹਾਂ ਆਪਾਂ ਸਾਰੀ ਪੈਨ ਲਾ ਕੇ ਇਹਨੂੰ ਜੋੜ ਲਾਂਗੇ ਜਿੱਥੋਂ ਤੱਕ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਉਣੇ ਆ। ਫਿਰ ਜਿਹੜੀ ਆਪਣੀ ਫਿਟਿੰਗ ਆ ਉਹ ਪੂਰੀ ਪ੍ਰੋਪਰ ਆ ਜਾਂਦੀ ਹੈ, ਕਿਉਂਕਿ ਇਹਦੇ ਪਲੋਈਆਂ ਨਹੀਂ ਆਪਾਂ ਪਾਉਣੀਆਂ ਹੁੰਦੀਆਂ। ਹੁਣ ਆਪਾਂ ਸੈੱਟ ਕਰਕੇ ਇਸ ਤਰ੍ਹਾਂ ਰੱਖ ਲਿਆ ਤੇ ਹੁਣ ਆਪਾਂ ਇਹਦਾ ਤੀਰਾ ਜਿੰਨਾ ਰੱਖਣਾ ਉਨਾ ਆਪਾਂ ਤੀਰਾ ਰੱਖਾਂਗੇ। ਆਪਾਂ 8 ਇੰਚ ਦੀ ਤੀਰੇ ਦੀ ਕਟਾਈ ਕਰਨੀ ਹੈ, ਕਿਉਂਕਿ ਬੈਨ ਵਾਲਾ ਇਹ ਆਪਾਂ ਬਣਾਉਣਾ। ਜੇ ਬੈਨ ਨਹੀਂ ਲਾਉਣੀ ਤਾਂ ਆਪਾਂ ਤੀਰੇ ਦੀ ਕਟਾਈ ਫਿਰ ਘੱਟ ਕਰਾਂਗੇ। ਫਿਰ ਆਪਾਂ ਇਹਨਾਂ ਦੀ 7.5 ਕਟਾਈ ਕਰ ਲੈਂਦੇ ਹਾਂ ਜਾਂ 7 ਇੰਚ ਕਰ ਲਈਦੀ ਹੈ, ਤੇ ਬੈਨ ਵਾਲੇ ਦੀ ਆਪਾਂ 1 ਇੰਚ ਵਧਾ ਕੇ ਰੱਖਦੇ ਹੁੰਦੇ ਹਾਂ। ਤੇ ਆਪਾਂ ਮੋਢਾ ਇਹਨਾਂ ਦਾ 7.5 ਲਿਆ ਹੈ। ਫਿਟਿੰਗ ਆਪਾਂ ਜਿਹੜੇ ਵੀ ਸਾਈਜ਼ ਦਾ ਕਮੀਜ਼ ਕੱਟਣਾ, ਆਪਾਂ ਫਿਟਿੰਗ ਉਸ ਹਿਸਾਬ ਦੇ ਨਾਲ ਨਿਸ਼ਾਨ ਲਗਾਉਣੇ ਆ, ਕਿਉਂਕਿ ਹਰੇਕ ਦੀ ਫਿਟਿੰਗ ਦਾ ਹਿਸਾਬ ਅਲੱਗ ਹੁੰਦਾ। ਤੇ ਕਮਰ ਦਾ ਨਿਸ਼ਾਨ ਆਪਾਂ ਇਸ 14, 14.5 ਇੰਚ ਤੇ ਲਗਾਵਾਂਗੇ।
ਜਿਹੜਾ ਹਿੱਪ ਦਾ ਨਿਸ਼ਾਨ ਆ ਉਹ ਆਪਾਂ ਆਮ ਸੂਟ ਜਿਵੇਂ ਸੂਟਾਂ ਦੀ ਹਿੱਪ 'ਤੇ ਨਿਸ਼ਾਨ ਲਗਾਉਣੇ ਆ, ਉਸੇ ਹਿਸਾਬ ਨਾਲ ਲਾ ਕੇ ਆਪਾਂ ਨਿਸ਼ਾਨ ਲਗਾ ਲੈਣੇ ਆ। ਥੱਲੇ ਨੂੰ ਆਪਾਂ ਜਿਹੜੀ ਹਿੱਪ ਇਹਦੀ ਵੈਸੇ ਵਧਾ ਕੇ ਚਾਕ ਜਿਹੜੇ ਇਹਦੇ ਆ ਉਹ ਆਪਾਂ ਵੱਧ ਰੱਖ ਲੈਂਦੇ ਹੁੰਦੇ ਆ ਥੱਲੇ ਨੂੰ, ਕਿਉਂਕਿ ਜਿਹੜੀ ਫਿਟਿੰਗ ਆ ਉਹ ਆਪਾਂ ਇੱਥੋਂ ਤੀਕਰ ਕੇਰਾਂ ਨਿਸ਼ਾਨ ਇਸ ਤਰ੍ਹਾਂ ਲਗਾ ਲੈਣੇ। ਜਦੋਂ ਆਪਾਂ ਸਿਲਾਈ ਲਾਉਣੀ ਆ ਵੀ ਇਸ ਨਿਸ਼ਾਨਾਂ ਤੋਂ ਆਪਾਂ ਚਾਕ ਜਿਹੜੇ ਥੱਲੇ ਨੂੰ ਵਧਾ ਕੇ ਲਾ ਸਕਦੇ ਹਾਂ। ਫਿਟਿੰਗ ਆਪਾਂ ਉਸੇ ਹਿਸਾਬ ਨਾਲ ਕਰ ਲੈਣੀ ਹੈ ਅਤੇ ਨੀਚੇ ਨੂੰ ਆਪਾਂ ਜਿਹੜੇ ਚਾਕ ਵਧਾ ਕੇ ਇਹਦੀ ਕਰਾਂਗੇ। ਅਤੇ ਹੁਣ ਤੀਰੇ ਦਾ ਨਿਸ਼ਾਨ 'ਤੇ ਆਪਾਂ ਮੋਢੇ ਦਾ, ਗਲੇ ਦਾ ਸਾਰੇ ਨਿਸ਼ਾਨ ਉਸੇ ਤਰ੍ਹਾਂ ਹੀ ਲਾ ਲੈਣੇ ਆ। ਗਲਾ ਆਪਾਂ 3.5 ਇਹਦਾ ਮੂਹਰਲਾ ਜਿਹੜਾ ਫਰੰਟ ਵਾਲਾ ਉਹ ਕਟਾਈ ਕਰਾਂਗੇ, ਬੈਕ ਵਾਲਾ ਆਪਾਂ ਅੱਧੇ ਇੰਚ ਦੀ ਕਾਟ ਪਾਉਣੀ ਹੈ। ਮੋਢੇ ਦੀ ਗੋਲਾਈ ਆਪਾਂ ਸਾਰੀ ਉਸੇ ਤਰ੍ਹਾਂ ਹੀ ਦੇ ਦੇਣੀ ਹੈ, ਕਿਉਂਕਿ ਬੈਨ ਵਾਲਾ ਗਲਾ ਜਿਹੜਾ ਕਰਕੇ ਉਹਦਾ ਆਪਾਂ ਤੀਰਾ ਹੀ ਵੱਧ ਰੱਖ ਲੈਂਦੇ ਹਾਂ। ਉਸ ਹਿਸਾਬ ਦੇ ਨਾਲ ਆਪਣਾ ਇਹ ਜਿਹੜੀ ਫਿਟਿੰਗ ਹੈ ਉਹ ਪਹਿਲਾਂ ਹੀ ਵੱਧ ਕੱਪੜਾ ਹੋਇਆ ਹੁੰਦਾ ਅਤੇ ਮੋਢੇ ਦਾ ਨਿਸ਼ਾਨ ਆਪਾਂ ਉਸੇ ਤਰੀਕੇ ਦੇ ਨਾਲ ਹੀ ਲਾ ਲੈਣਾ। ਤੇ ਅੱਧੇ ਇੰਚ ਦੀ ਆਪਾਂ ਕਾਟ ਜਿਹੜੀ ਪਾਉਣੀ ਹੈ, ਇਹ ਜ਼ਰੂਰ ਪਾਉਣੀ ਹੈ ਹਰੇਕ ਸੂਟ ਦੇ। ਹੁਣ ਆਪਾਂ ਪੈਨ ਕੱਢ ਲਾਂਗੇ ਜਿਹੜੇ ਵਿੱਚ ਲਾਏ ਹੋਏ ਸੀਗੇ, ਕਿਉਂਕਿ ਇਹ ਆਪਾਂ ਚਾਰੇ ਪੱਲਿਆਂ 'ਤੇ ਅਗਲੇ ਪਿਛਲੇ ਛੇ ਜਿਹੜੀਆਂ 6 ਕਲੀਆਂ ਸਾਰੀਆਂ ਆਪਾਂ ਇਹ ਉੱਪਰ ਹੇਠਾਂ ਰੱਖੀਆਂ ਹੋਈਆਂ। ਅਤੇ ਹੁਣ ਆਪਾਂ ਜਿਹੜੀ ਬੈਕ ਸਾਈਡ ਵਾਲੀ ਪਲੋਈ ਉਹ ਵਿੱਚੋਂ ਕੱਢ ਕੇ ਰੱਖ ਲਾਂਗੇ, ਇੱਕ ਸਾਈਡ 'ਤੇ ਕਰ ਲਾਂਗੇ। ਪਿਛਲੀ ਸਾਈਡ ਵਾਲਾ ਆਪਾਂ ਕੱਢ ਕੇ ਰੱਖ ਲਾਂਗੇ, ਕਿਉਂਕਿ ਮੂਹਰਲੇ ਪਾਸੇ 'ਤੇ ਆਪਾਂ ਜਿਹੜੇ ਨਿਸ਼ਾਨ ਲਗਾਉਣੇ ਆ, ਨਿਸ਼ਾਨ ਮੂਹਰਲੇ ਪਾਸੇ ਤਿੰਨ ਸਾਰੇ ਨਿਸ਼ਾਨ ਲੱਗੇ ਹੋਏ ਜਿਹੜੇ, ਉਹਨਾਂ 'ਤੇ ਆਪਾਂ ਜਿਹੜੀ ਮੂਹਰਲੇ ਮੋਢੇ ਦੀ ਕਾਟ ਆ ਉਹ ਪਾਉਣੀ ਆ ਅਤੇ ਗਲੇ ਦੀ ਪਾਉਣੀ ਹੈ। ਬੈਕ ਗਲਾ ਦਾ ਆਪਾਂ ਜਿਵੇਂ ਅੱਧਾ ਇੰਚ ਦੀ ਕਾਟ ਪਾਉਣੀ ਆ ਉਹ ਇੱਕ ਸਾਈਡ 'ਤੇ ਰੱਖ ਲਈ ਆਪਾਂ। ਅਤੇ ਹੁਣ ਮੂਹਰਲੇ ਪੱਲੇ ਨੂੰ ਇਸ ਤਰ੍ਹਾਂ ਜੋੜ ਕੇ ਰੱਖ ਲੈਣਾ ਅਤੇ ਮੂਹਰਲੇ ਪੱਲੇ ਦੀ ਆਪਾਂ ਕਾਟ ਪਾ ਦੇਣੀ ਹੈ ਇਸ ਤਰੀਕੇ ਦੇ ਨਾਲ।
ਗਲੇ ਦੀ ਕਾਟ ਆਪਾਂ ਜਦੋਂ ਸਿਲਾਈਆਂ ਲਾ ਕੇ ਪਲੋਈ ਦੀਆਂ ਫਿਰ ਆਪਾਂ ਪਾ ਸਕਦੇ ਹਾਂ। ਤੇ ਆਪਣਾ ਕੁਛ ਇਸ ਤਰੀਕੇ ਦੇ ਨਾਲ ਆਪਾਂ ਇਹ ਰੱਖ ਕੇ ਇਹਨਾਂ ਨੂੰ ਜੋੜ ਲੈਣਾ ਕਲੀਆਂ ਨੂੰ। ਜੇ ਆਪਾਂ ਲੈਸ ਇਹਦੇ ਵਿੱਚ ਦੇਣੀ ਹੈ ਤੇ ਆਪਾਂ ਵਿੱਚ ਦੇ ਕੇ ਇਹਦੀ ਸਿਲਾਈ ਲਾਵਾਂਗੇ ਤੇ ਇਹਦੇ ਆਪਾਂ ਲੈਸ ਜਿਹੜੀ ਆ ਉੱਪਰ ਰੱਖ ਕੇ ਲਾਉਣੀ ਹੈ। ਤੇ ਆਪਾਂ ਫਿਰ ਇਸੇ ਤਰ੍ਹਾਂ ਹੀ ਪਹਿਲਾਂ ਸਿਲਾਈਆਂ ਲਾ ਲਾਂਗੇ ਤੇ ਫਿਰ ਆਪਾਂ ਉੱਪਰ ਰੱਖ ਕੇ ਲੈਸ ਲਾਵਾਂਗੇ। ਜੇ ਤੁਸੀਂ ਵਿੱਚ ਦੇਣੀ ਹੈ ਤੇ ਜਦੋਂ ਆਪਾਂ ਇਹ ਜੋੜਨੀਆਂ ਕਲੀਆਂ, ਉਦੋਂ ਆਪਾਂ ਇਹਨਾਂ ਦੇ ਵਿੱਚ ਦੇ ਕੇ ਜੋੜ ਸਕਦੇ ਹਾਂ। ਤੇ ਇਸ ਤਰ੍ਹਾਂ ਇਹਦੀ ਕਟਾਈ ਹੋ ਜਾਂਦੀ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਕੁਝ ਇਸ ਤਰ੍ਹਾਂ ਤਿਆਰ ਹੋ ਜੂ ਆਪਾਂ ਕਲੀਆਂ ਇਸ ਤਰ੍ਹਾਂ।